ਸਤਿ ਸ੍ਰੀ ਅਕਾਲ ਦੋਸਤੋ, ਮੈਂ ਚਰਨਜੀਤ ਸਿੰਘ। ਦੋਸਤੋ, ਅੱਜ ਤੋਂ 2-3 ਮਹੀਨੇ ਬਾਅਦ ਦੇ ਵਿੱਚ ਜਿਹੜੀ ਪਰੇਸ਼ਾਨੀ ਆਪਾਂ ਨੂੰ ਵੇਖਣ ਨੂੰ ਮਿਲਣੀ ਹੈ, ਅੱਜ ਇਸ ਵੀਡੀਓ ਦੇ ਵਿੱਚ ਉਹਦਾ ਹੱਲ ਮੈਂ ਤੁਹਾਡੇ ਨਾਲ ਸਾਂਝਾ ਕਰਨ ਲੱਗਾ। ਪਰੇਸ਼ਾਨੀ ਕੀ ਹੁੰਦੀ ਹੈ ਕਿ ਕਣਕ ਵੱਢਣ ਤੋਂ ਬਾਅਦ ਦੇ ਵਿੱਚ ਅਕਸਰ ਕੁਝ ਕੁ ਜ਼ਿਮੀਂਦਾਰਾਂ ਦਾ ਇਹ ਉਲਾਂਭਾ ਹੁੰਦਾ ਹੈ ਕਿ ਸਾਡੀ ਕਣਕ ਦਾ ਝਾੜ 15 ਕਵੰਟਲ, 18 ਕਵੰਟਲ ਤੱਕ ਹੀ ਰਹਿ ਜਾਂਦਾ ਹੈ। ਜਿਹੜੀਆਂ ਮਰਜ਼ੀ ਅਸੀਂ ਖਾਦਾਂ ਪਾ ਦਈਏ, ਜਿਹੜੇ ਮਰਜ਼ੀ NPK ਸਪਰੇਆਂ ਕਰ ਦਈਏ, ਉਹਦਾ ਝਾੜ ਦੇ ਉੱਤੇ ਸਾਨੂੰ ਕੋਈ ਬਹੁਤਾ ਵਧੀਆ ਫਰਕ ਜਿਹੜਾ ਵੇਖਣ ਨੂੰ ਨਹੀਂ ਮਿਲਦਾ। ਝਾੜ ਸਾਡਾ ਅਕਸਰ ਇੱਥੇ ਕੁ ਹੀ ਜਿਹੜਾ ਟਿਕਿਆ ਰਹਿੰਦਾ ਹੈ, ਖਾਸ ਕਰਕੇ ਕਣਕ ਦਾ। ਪਰ ਅੱਜ ਦੀ ਇਹ ਵੀਡੀਓ ਜਿਹੜੀ ਹੈ, ਇਹਦੇ ਵਿੱਚ ਜਿਹੜਾ ਮੈਂ ਤੁਹਾਡੇ ਨਾਲ ਹੱਲ ਸਾਂਝਾ ਕਰਨ ਲੱਗਾ, ਉਹਦੀ ਤੁਸੀਂ ਪ੍ਰੋਪਰ ਤਰੀਕੇ ਦੇ ਨਾਲ ਵਰਤੋਂ ਕਰਨੀ ਹੈ ਤੇ ਤੁਹਾਡੀ ਕਣਕ ਦਾ ਝਾੜ, ਨਾਲ ਦੀ ਨਾਲ ਮੈਂ ਤੁਹਾਨੂੰ ਨਿਸ਼ਾਨੀਆਂ ਵੀ ਦੱਸੂੰਗਾ। ਜੇਕਰ ਉਹ ਨਿਸ਼ਾਨੀਆਂ ਤੁਹਾਡੀ ਜ਼ਮੀਨ ਦੇ ਵਿੱਚ ਬਣਦੀਆਂ ਨੇ ਤਾਂ ਤੁਸੀਂ ਇਹ ਫਾਰਮੂਲਾ ਵਰਤ ਲਿਓ ਜੇ, ਤੁਹਾਡੀ ਕਣਕ ਦਾ ਝਾੜ ਪਰ ਦੇ ਨਾਲੋਂ ਜਾਂ ਪਿਛਲੇ ਸਾਲਾਂ ਦੇ ਨਾਲੋਂ ਇਸ ਵਾਰ ਤੁਹਾਨੂੰ ਜ਼ਰੂਰ ਚੰਗਾ ਵੇਖਣ ਨੂੰ ਮਿਲੇਗਾ। ਇਹੋ ਇੱਕੋ ਹੀ ਕਾਰਨ ਹੋਵੇਗਾ ਜੇਕਰ ਉਹ ਨਿਸ਼ਾਨੀਆਂ ਤੁਹਾਡੀ ਜ਼ਮੀਨ ਦੇ ਵਿੱਚ ਲਾਗੂ ਹੋਣਗੀਆਂ। ਨਿਸ਼ਾਨੀਆਂ ਕੀ ਨੇ? ਜੇਕਰ ਤੁਹਾਡੀ ਜ਼ਮੀਨ ਜ਼ਿਆਦਾ ਛੇਤੀ ਪਾਣੀ ਪੀ ਜਾਂਦੀ ਏ, ਮੰਨ ਕੇ ਚੱਲੋ ਤੁਹਾਡੀ ਜ਼ਮੀਨ ਲਗਭਗ 3 ਘੰਟਿਆਂ ਦੇ ਅੰਦਰ ਅੰਦਰ ਕਿੱਲੇ ਦੇ ਵਿੱਚੋਂ 2-3 ਇੰਚ ਪਾਣੀ ਜੇਕਰ ਪੀ ਜਾਂਦੀ ਏ, ਜਾਂ ਫਿਰ ਜੇਕਰ ਤੁਸੀਂ ਆਪਣੇ ਇੱਕ ਕਿੱਲੇ ਦਾ ਪਾਣੀ ਦੂਸਰੇ ਕਿੱਲੇ ਦੇ ਵਿੱਚ ਖੜਦੇ ਹੋ, ਜਾਂ ਫਿਰ ਤੁਸੀਂ ਪੋਟਾਸ਼ ਹਰ ਸਾਲ ਝੋਨੇ ਦੇ ਵਿੱਚ, ਕਣਕ ਦੇ ਵਿੱਚ ਪਾਉਂਦੇ ਹੋ, ਪੋਟਾਸ਼ ਦੀ ਘਾਟ ਤੁਹਾਨੂੰ ਜ਼ਿਆਦਾ ਵੇਖਣ ਨੂੰ ਮਿਲਦੀ ਏ, ਤਾਂ ਉਹਨਾਂ ਜ਼ਮੀਨਾਂ ਦੇ ਵਿੱਚ ਅਕਸਰ ਆਪਾਂ ਨੂੰ ਮੈਗਨੀਸ਼ੀਅਮ ਸਲਫੇਟ ਦੀ ਕਮੀ ਜਿਹੜੀ ਵੇਖਣ ਨੂੰ ਮਿਲਦੀ ਹੀ ਮਿਲਦੀ ਏ। ਮੈਗਨੀਸ਼ੀਅਮ ਸਲਫੇਟ ਕੀ ਏ ਦੋਸਤੋ? ਮੈਗਨੀਸ਼ੀਅਮ ਸਲਫੇਟ ਦੀ ਵਰਤੋਂ ਆਪਾਂ 2019 ਦੇ ਵਿੱਚ ਜ਼ਿਮੀਂਦਾਰਾਂ ਨੂੰ ਕਰਵਾਉਣੀ ਸ਼ੁਰੂ ਕਰਵਾ ਦਿੱਤੀ ਸੀ, ਜਦੋਂ ਪੰਜਾਬ ਦੀਆਂ ਵੱਖ-ਵੱਖ ਜ਼ਮੀਨਾਂ ਦੇ ਵਿੱਚੋਂ ਇਹਦੀ ਘਾਟ ਆਪਾਂ ਨੂੰ ਵੇਖਣ ਨੂੰ ਮਿਲੀ ਸੀ। ਤਾਂ ਕਣਕ ਦੇ ਵਿੱਚ, ਝੋਨੇ ਦੇ ਵਿੱਚ ਅਕਸਰ ਇਹਦੀ ਆਪਾਂ ਥੱਲੇ ਹੇਠਾਂ ਜਿਹੜੀ 10 ਤੋਂ 12 ਕਿਲੋ ਛੱਟੇ ਦੇ ਨਾਲ ਵਰਤੋਂ ਕਰਵਾਉਂਦੇ ਹੁੰਦੇ ਹਾਂ। ਨਿਸ਼ਾਨੀਆਂ ਮੈਂ ਤੁਹਾਨੂੰ ਦੱਸ ਦਿੱਤੀਆਂ ਨੇ। ਜੇਕਰ ਪਾਣੀ ਇੱਕ ਕਿੱਲੇ ਦੇ ਵਿੱਚੋਂ ਦੂਜੇ 'ਚ ਕੱਢਦੇ ਹੋ ਜਾਂ ਤੁਹਾਡੀ ਜ਼ਮੀਨ ਉੱਚੀ ਏ, ਪਾਣੀ ਨਿਕਲ ਜਾਂਦਾ ਹੈ ਰੁੜ ਕੇ, ਭਾਵੇਂ ਦੋ ਵਾਰ ਹੀ ਸਾਲ ਦੇ ਵਿੱਚ ਨਿਕਲ ਜਾਵੇ, ਤਾਂ ਇਹ ਮੈਗਨੀਸ਼ੀਅਮ ਜਿਹੜਾ ਰੁੜ ਕੇ ਬਾਹਰ ਚਲਿਆ ਜਾਊਗਾ। ਜੇਕਰ ਪੋਟਾਸ਼ ਤੁਸੀਂ ਜ਼ਿਆਦਾ ਪਾ ਦਿੱਤੀ ਹੈ ਤਾਂ ਵੀ ਇਹਦੀ ਘਾਟ ਆ ਜਾਊਗੀ, ਜਾਂ ਫਿਰ ਜੇਕਰ ਪੀਐਚ ਲੈਵਲ ਜ਼ਮੀਨ ਦਾ ਜ਼ਿਆਦਾ ਹੈ ਤਾਂ ਵੀ ਆਪਾਂ ਨੂੰ ਇਹਦੀ ਘਾਟ ਅਕਸਰ ਜ਼ਮੀਨਾਂ ਦੇ ਵਿੱਚ ਵੇਖਣ ਨੂੰ ਜਿਹੜੀ ਮਿਲ ਹੀ ਜਾਂਦੀ ਏ। ਜੇਕਰ ਇਹਦੀ ਘਾਟ ਆਉਂਦੀ ਏ ਤਾਂ ਕਣਕ ਦਾ ਵੱਡੇ ਪੱਧਰ ਤੇ ਝਾੜ ਘਟ ਜਾਂਦਾ ਹੈ, ਕਿਉਂਕਿ ਪੱਤਿਆਂ ਦੇ ਵਿੱਚ ਕਲੋਰੋਫਿਲ ਨਹੀਂ ਬਣਦੀ, ਪੱਤਿਆਂ ਦੇ ਵਿੱਚ ਖੁਰਾਕ ਨਹੀਂ ਬਣਦੀ, ਤੇ ਪੱਤਿਆਂ ਦੇ ਵਿੱਚ ਜੇਕਰ ਖੁਰਾਕ ਨਹੀਂ ਬਣੇਗੀ ਤਾਂ ਉਹ ਸਿੱਟੇ ਦੇ ਵਿੱਚ ਕੀ ਭਰਨਗੇ? ਦੁੱਧਾ ਨਹੀਂ ਭਰਦਾ ਦਾਣਿਆਂ ਦੇ ਵਿੱਚ, ਤੇ ਦਾਣੇ ਜਿਹੜੇ ਆਪਣੇ ਨੇ ਉਹ ਸੁੰਗੜੇ ਰਹਿ ਜਾਂਦੇ ਨੇ। ਨਾਲ ਦੀ ਨਾਲ ਕਿਉਂਕਿ ਇਹ ਜ਼ਿੰਕ ਨੂੰ ਵੀ ਲੌਕ ਕਰ ਦਿੰਦਾ ਹੈ, ਇਹਦੇ ਤੋਂ ਬਿਨਾਂ ਜ਼ਿੰਕ ਇਕੱਲੀ ਕੰਮ ਨਹੀਂ ਕਰਦੀ, ਤਾਂ ਜ਼ਿੰਕ ਦੀ ਘਾਟ ਦੇ ਕਾਰਨ ਵੀ, ਪਾਉਣ ਦੇ ਬਾਵਜੂਦ ਵੀ ਆਪਾਂ ਨੂੰ ਉਹਦੀ ਘਾਟ ਦੇ ਕਾਰਨ ਵੀ ਝਾੜ ਦੇ ਵਿੱਚ ਜਿਹੜਾ ਨੁਕਸਾਨ ਹੈ ਉਹ ਵੇਖਣ ਨੂੰ ਮਿਲ ਜਾਂਦਾ ਹੈ। ਸੋ ਜੇਕਰ ਇਹ ਜਿਹੜੀਆਂ ਨਿਸ਼ਾਨੀਆਂ ਤੁਹਾਡੀ ਜ਼ਮੀਨ ਦੇ ਉੱਤੇ ਲਾਗੂ ਹੁੰਦੀਆਂ ਨੇ ਤਾਂ 1.5 ਕਿਲੋ ਪ੍ਰਤੀ ਕਿੱਲੇ ਦੇ ਹਿਸਾਬ ਦੇ ਨਾਲ ਤੁਸੀਂ ਕਣਕ ਦੇ ਵਿੱਚ 100 ਲੀਟਰ ਪਾਣੀ ਦੇ ਨਾਲ ਸਪਰੇਅ ਕਰਨੀ ਹੈ ਇਹਦੀ। ਜਿਹੜੇ ਟਾਈਮ ਮਰਜ਼ੀ ਕਰ ਸਕਦੇ ਜੇ, ਧੁੰਦ ਦੇ ਵਿੱਚ ਵੀ ਕਰ ਸਕਦੇ ਜੇ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ। ਜੇਕਰ ਥੋੜ੍ਹੀ ਬਹੁਤੀ ਘਾਟ ਹੈ ਤਾਂ ਇੱਕ ਸਪਰੇਅ ਦੇ ਨਾਲ ਹੀ ਸਰ ਜਾਊਗਾ। ਜੇਕਰ ਜ਼ਿਆਦਾ ਹੀ ਲੱਛਣ ਤੁਹਾਨੂੰ ਦੇਖਣ ਨੂੰ ਲੱਗਦੇ ਨੇ ਜਾਂ ਫਿਰ ਹਰ ਸਾਲ ਦੀ ਦਿੱਕਤ ਹੈ ਤੁਹਾਡੀ, ਤਾਂ ਤਿੰਨ ਸਪਰੇਆਂ ਮੈਂ ਤੁਹਾਨੂੰ ਸੁਜੈਸਟ ਕਰੂੰਗਾ ਕਿ ਤਿੰਨ ਸਪਰੇਆਂ ਇਹਦੀਆਂ ਜਿਹੜੀਆਂ 10-10 ਦਿਨ ਦੇ ਵਕਬੇ ਦੇ ਨਾਲ ਕਣਕ ਦੇ ਉੱਤੇ ਜ਼ਰੂਰ ਕਰੋ। ਇਹ ਤੁਹਾਡੀ ਕਣਕ ਦੇ ਝਾੜ ਨੂੰ ਵਧਾਉਣ ਦੇ ਵਾਸਤੇ ਇੱਕ ਟੀਕੇ ਦਾ ਕੰਮ ਕਰੇਗਾ। ਲਗਭਗ 20 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਤੁਹਾਨੂੰ ਇਹ ਇਫਕੋ ਦੇ ਉੱਤੋਂ ਮਿਲ ਜਾਂਦਾ ਹੈ ਜੇਕਰ ਤੁਸੀਂ ਲੈਣਾ ਚਾਹੋਗੇ। ਜੇਕਰ ਮਾਰਕੀਟ ਦੇ ਵਿੱਚੋਂ ਲਓਗੇ ਤਾਂ 35, 40 ਜਾਂ 50 ਰੁਪਏ ਤੱਕ ਵੀ ਜਿਹੜਾ ਆਮ ਜਿਹੜੇ ਦੁਕਾਨਦਾਰ ਨੇ ਉਹ ਵੇਚੀ ਜਾਂਦੇ ਨੇ। ਸੋ ਇਹ ਬਹੁਤ ਵੱਡਾ ਇੱਕ ਕਾਰਨ ਹੈ ਕਣਕ ਦਾ ਝਾੜ ਘਟਣ ਦਾ ਤੇ ਬੜੀ ਸਸਤੀ ਜਿਹੀ ਚੀਜ਼ ਹੈ। ਇਹਦੀ ਆਪਾਂ ਸਪਰੇਅ ਬਿਲਕੁਲ ਸਹੀ ਟਾਈਮ ਚੱਲੀ ਜਾਂਦਾ ਹੈ। ਜੇਕਰ ਕਣਕ ਦੇ ਉੱਤੇ ਇਸ ਸਮੇਂ ਕਰਦੇ ਹਾਂ ਤਾਂ ਆਪਾਂ ਕਦੇ ਵੀ ਅੱਗੇ ਜਾ ਕੇ ਉਹ ਉਲਾਂਭਾ ਨਹੀਂ ਦੇਵਾਂਗੇ ਕਿ ਸਾਨੂੰ ਬੜੀ ਜ਼ਿਆਦਾ ਖੇਚਲ ਕਰਨ ਦੇ ਬਾਵਜੂਦ ਵੀ ਕਣਕ ਦਾ ਝਾੜ ਜਿਹੜਾ ਘੱਟ ਵੇਖਣ ਨੂੰ ਮਿਲਦਾ ਹੈ। ਸੋ ਵੀਡੀਓ ਨੂੰ ਵੇਖਣ ਤੋਂ ਬਾਅਦ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ ਜੇ ਹੋਰ ਕਿਸਾਨਾਂ ਦੇ ਨਾਲ। ਸ਼ੇਅਰ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।